ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਅੱਜ ਅਸੀਂ fatty liver ਬਾਰੇ ਜਾਣਾਂਗੇ ਕਿ ਅਸੀਂ ਇਹਨੂੰ ਕੁਦਰਤੀ ਤਰੀਕਿਆਂ ਨਾਲ ਕਿਵੇਂ ਠੀਕ ਕਰ ਸਕਦੇ ਹਾਂ। ਜੇ ਅਸੀਂ ਇਹਨਾਂ ਤਰੀਕਿਆਂ ਤੇ ਚੱਲਾਂਗੇ ਤਾਂ ਸਾਡੇ liver ਦੀ ਸਿਹਤ ਆ, ਉਹਨੂੰ ਅਸੀਂ ਦੁਬਾਰਾ ਠੀਕ ਕਰ ਸਕਦੇ ਹਾਂ, liver ਨੂੰ ਹੈਲਦੀ ਕਰ ਸਕਦੇ ਹਾਂ। ਸੋ ਇੱਕ ਰਿਕੁਐਸਟ ਆ ਵੀ ਆ ਜਿਹੜੀ ਮੈਂ ਵੀਡੀਓ ਅੱਜ ਤੁਹਾਨੂੰ ਦੱਸ ਰਿਹਾ ਜਾਣਕਾਰੀ, ਇਹਨੂੰ ਪੂਰੀ ਨੂੰ ਧਿਆਨ ਨਾਲ ਸੁਣਿਓ ਤੇ ਅੱਗੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਇਹ ਵੀਡੀਓ ਦਾ ਜਿਹੜਾ ਫਾਇਦਾ ਉਹਨਾਂ ਨੂੰ ਮਿਲ ਸਕੇ। ਕਿਉਂਕਿ ਸਾਥੀਓ, fatty liver ਆ ਜਿਹੜਾ, ਘੱਟੋ ਘੱਟ 25% ਲੋਕਾਂ ਨੂੰ ਸਾਡੇ ਚੋਂ fatty liver ਪਾਇਆ ਜਾਂਦਾ ਹੈ। ਸੋ ਕਈ ਵਾਰੀ ਜਦੋਂ ਅਸੀਂ ਅਲਟਰਾਸਾਊਂਡ ਕਿਸੇ ਹੋਰ ਕਾਰਨ ਕਰਕੇ ਕਰਾਉਨੇ ਆ ਤਾਂ ਉਹਦੇ ਵਿੱਚ ਸਾਨੂੰ ਪਤਾ ਲੱਗਦਾ ਵੀ ਸਾਡਾ liver ਤਾਂ fatty ਆ। ਜ਼ਿਆਦਾਤਰ fatty liver ਦਾ ਕੋਈ ਲੱਛਣ ਵੇਖਣ ਨੂੰ ਨਹੀਂ ਮਿਲਦਾ, ਪਰ ਅਸੀਂ ਇਸ ਦੇ ਲੱਛਣਾਂ ਦੀ ਵੀ ਗੱਲ ਕਰਾਂਗੇ। ਲੱਛਣ ਵੇਖਣ ਨੂੰ ਨਹੀਂ ਮਿਲਦਾ, ਸਿਰਫ ਅਲਟਰਾਸਾਊਂਡ ਤੋਂ ਬਾਅਦ ਹੀ ਪਤਾ ਲੱਗਦਾ ਸਾਡਾ liver fatty ਆ। ਤੇ ਅਸੀਂ ਉਹ ਖਾਣ ਵਾਲੀਆਂ ਚੀਜ਼ਾਂ ਬਾਰੇ ਵੀ ਜਾਣਾਂਗੇ ਜਿਨ੍ਹਾਂ ਨੂੰ fatty liver ਉਹ ਚ ਖਾਣੀਆਂ ਹੈ। ਤੇ ਅਖੀਰ ਤੇ, ਵੀਡੀਓ ਦੇ ਅਖੀਰ ਤੇ ਅਸੀਂ ਉਹ ਕੁਦਰਤੀ ਨੁਸਖੇ ਵੀ ਜਾਣਾਂਗੇ, ਘਰੇਲੂ ਤਰੀਕੇ ਵੀ ਜਾਣਾਂਗੇ ਜਿਹੜੇ ਸਾਨੂੰ ਬਿਨਾਂ ਦਵਾਈ ਤੋਂ ਹੀ ਆਪਦੇ liver ਨੂੰ ਰਿਕਵਰ ਕਰਨ 'ਚ ਸਹਾਇਤਾ ਕਰਨਗੇ। ਸਾਥੀਓ, liver ਦੋ ਚੀਜ਼ਾਂ ਨਾਲ, ਕਹਿ ਲਓ ਵੀ ਦੋ ਕਾਰਨ ਹੁੰਦੇ। ਇੱਕ ਕਾਰਨ ਤਾਂ ਹੁੰਦਾ ਹੈ ਸ਼ਰਾਬ, ਅਲਕੋਹਲ, ਜਿਹਨੂੰ ਅਸੀਂ ਅਲਕੋਹਲਿਕ fatty liver ਡਿਜ਼ੀਜ਼ ਦਾ ਨਾਮ ਦੇ ਦਿੰਨੇ ਆ ਡਾਕਟਰੀ ਭਾਸ਼ਾ ਦੇ ਵਿੱਚ। ਇੱਕ ਹੁੰਦਾ ਬਿਨਾਂ ਸ਼ਰਾਬ ਤੋਂ ਹੀ fatty liver ਹੋ ਜਾਣਾ, ਜਿਵੇਂ ਆਮ ਤੌਰ ਤੇ ਔਰਤਾਂ ਦੇ ਵਿੱਚ ਜ਼ਿਆਦਾ ਪਾਇਆ ਜਾਂਦਾ ਹੈ। ਅੱਜ ਕੱਲ ਮਰਦਾਂ 'ਚ ਵੀ ਇਹ ਬਹੁਤ ਜ਼ਿਆਦਾ ਪਾਇਆ ਜਾਂਦਾ ਹੈ, ਕਿਉਂਕਿ ਭਾਰੀਆਂ ਤਲੀਆਂ ਚੀਜ਼ਾਂ ਖਾਣ ਦਾ ਇਹ ਮੇਨ ਕਾਰਨ ਆ। ਸੋ ਇਹਨੂੰ ਅਸੀਂ ਕਹਿ ਦਿੰਨੇ ਆ ਜਿਹੜਾ ਅਲਕੋਹਲ ਤੋਂ ਬਿਨਾਂ ਹੁੰਦਾ, non alcoholic fatty liver disease. ਸੋ ਜਿਹੜੇ ਲੋਕ ਜ਼ਿਆਦਾ ਸ਼ਰਾਬ ਪੀਂਦੇ ਆ, ਜਿੰਨਾ ਚਿਰ ਉਹ ਸ਼ਰਾਬ ਨੂੰ ਬੰਦ ਨਹੀਂ ਕਰਨਗੇ ਜਾਂ ਇਹਦੀ ਮਾਤਰਾ ਨੂੰ ਲਿਮਟਿਡ ਨਹੀਂ ਕਰਨਗੇ, ਓਨਾ ਚਿਰ ਉਹਨਾਂ ਦਾ fatty liver ਠੀਕ ਨਹੀਂ ਹੋ ਸਕਦਾ। ਸ਼ਰਾਬ ਘਟਾਉਣੀ ਹੀ ਪੈਣੀ ਹੈ। ਤੇ ਆਓ ਹੁਣ ਜਾਣਦੇ ਆ ਵੀ fatty liver ਜਦੋਂ ਹੋ ਜਾਂਦਾ ਏ ਤਾਂ ਸਾਨੂੰ ਲੱਛਣ ਕਿਹੜੇ ਆਉਂਦੇ ਆ। ਉਸ ਤੋਂ ਬਾਅਦ ਉਹ ਤਰੀਕਿਆਂ ਵੱਲ ਚੱਲਾਂਗੇ, ਉਹ ਤਰੀਕੇ ਜਾਣਾਂਗੇ ਜਿਨ੍ਹਾਂ ਨਾਲ ਅਸੀਂ ਇਸ liver ਦੀ ਪਰੇਸ਼ਾਨੀ ਨੂੰ ਰਿਵਰਸ ਕਰਦੇ ਹਾਂ। ਦੋਸਤੋ, liver ਇੱਕ ਵਾਰੀ fatty ਹੁੰਦਾ ਏ, ਸਟੇਜ 1, ਸਟੇਜ 2, ਫਿਰ ਅੱਗੇ ਜਾ ਕੇ ਇਹਦਾ ਫਾਈਬਰੋਸਿਸ ਹੋਣਾ ਸ਼ੁਰੂ ਹੋ ਜਾਂਦਾ, ਸਕਾਰਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਖਰੀਂਢ ਆ ਜਾਂਦਾ। ਫਿਰ ਅੱਗੇ ਜਾ ਕੇ ਹੌਲੀ ਹੌਲੀ ਸਰੋਸਿਸ ਬਣ ਜਾਂਦਾ ਹੈ।
ਤੇ ਸਾਥੀਓ, ਜਦੋਂ ਸਿਰੋਸਿਸ ਬਣ ਜਾਂਦਾ ਏ, ਉਦੋਂ liver ਨੂੰ ਦੁਬਾਰਾ ਉਹਦੀ ਬੈਕ ਪੋਜੀਸ਼ਨ ਤੇ ਲਿਆਉਣਾ ਔਖਾ ਹੋ ਜਾਂਦਾ ਏ। ਸੋ liver ਉਦੋਂ ਸਹੀ ਨਹੀਂ ਹੋ ਸਕਦਾ। ਸੋ ਵਧੀਆ ਰਹੂਗਾ ਅਸੀਂ fatty liver ਜੇ ਸਾਡਾ ਹੈਗਾ ਏ, ਇਹਦੇ ਵਿੱਚ ਹੀ ਅਸੀਂ ਮਿਹਨਤ ਕਰ ਲਈਏ ਤੇ ਆਪਦੇ liver ਨੂੰ ਠੀਕ ਕਰ ਲਈਏ। ਸੋ ਆਓ ਲੱਛਣਾਂ ਬਾਰੇ ਜਾਣਦੇ ਦੋਸਤੋ। ਇਹ ਸਵੇਰੇ ਸਵੇਰੇ ਜਦੋਂ ਉੱਠਦੇ ਆ, ਬੜੀ ਥਕਾਵਟ ਮਹਿਸੂਸ ਹੁੰਦੀ ਕਈ ਵਾਰੀ ਸਵੇਰੇ ਸਵੇਰੇ, ਪਰ ਕਈ ਵਾਰੀ ਪੂਰਾ ਦਿਨ ਸਾਡਾ ਸਰੀਰ ਥੱਕਿਆ ਰਹਿੰਦਾ ਏ, ਸਾਡੀਆਂ ਮਾਸਪੇਸ਼ੀਆਂ, ਲੱਤਾਂ 'ਚ ਦਰਦ ਰਹਿੰਦਾ ਏ, ਬੜੀ ਥਕਾਵਟ ਰਹਿੰਦੀ ਆ, ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਤੇ ਜਦੋਂ ਅਸੀਂ ਭੋਜਨ ਕਰਦੇ ਆ, ਖਾਣਾ ਖਾਂਦੇ ਆ, ਤਾਂ ਸਾਡਾ ਜਿਹੜਾ ਪੇਟ ਆ ਬੜੀ ਜਲਦੀ ਭਰ ਜਾਂਦਾ ਏ, ਪੇਟ 'ਚ ਅਫਾਰਾ ਹੋ ਜਾਂਦਾ, ਬਲੋਟਿੰਗ ਹੋ ਜਾਂਦੀ ਆ। ਸੋ ਆਹ ਜਾਣਕਾਰੀ ਨੂੰ ਅੱਗੇ ਸ਼ੇਅਰ ਜ਼ਰੂਰ ਕਰੀ ਜਾਇਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਇਹਦੇ ਨਾਲ ਨਾਲ ਸਾਥੀਓ, ਸਾਨੂੰ ਉਲਟੀ ਆਉਣ ਦਾ ਮਨ ਵੀ ਕਰਦਾ ਏ ਤੇ ਇਹਦੇ ਨਾਲ ਨਾਲ ਡਿਪਰੈਸ਼ਨ, ਐਂਜਾਈਟੀ ਵਰਗੀਆਂ ਪਰੇਸ਼ਾਨੀਆਂ ਵੀ ਆਉਣੀਆਂ ਸ਼ੁਰੂ ਹੋ ਜਾਂਦੀਆਂ ਜਿਨ੍ਹਾਂ ਦਾ liver fatty ਹੁੰਦਾ। ਸਾਨੂੰ ਪੀਲੀਆ ਆਉਣ ਦੇ ਵੀ ਚਾਂਸ ਵੱਧ ਹੋ ਜਾਂਦੇ ਆ। ਕਈ ਵਾਰੀ ਸਾਡਾ ਜਿਹੜਾ ਪਿਸ਼ਾਬ ਆ ਉਹ ਵੀ ਬਹੁਤ ਪੀਲਾ ਹੁੰਦਾ ਏ ਤੇ ਅੱਖਾਂ ਵੀ ਸਾਡੀਆਂ ਪੀਲੀਆਂ ਹੋ ਜਾਂਦੀਆਂ ਏ। ਆਹ ਜਿਹੜਾ ਅੱਖਾਂ ਦੇ ਤੁਸੀਂ ਵਾਈਟ ਵਾਈਟ ਵੇਖ ਰਹੇ ਹੋ, ਇਹ ਸਾਰਾ ਪੀਲੇ ਰੰਗ ਦਾ ਹੌਲੀ-ਹੌਲੀ ਦਿਖਣਾ ਸ਼ੁਰੂ ਹੋ ਜਾਂਦਾ ਏ ਤੇ ਜਿਹਦੇ ਵਿੱਚ ਅਸੀਂ ਕਹਿ ਦਿੰਨੇ ਆ ਵੀ ਜੌਂਡਸ ਹੋ ਗਿਆ ਏ, ਉਹ fatty liver ਤੋਂ ਬਾਅਦ ਹੀ ਬਣਦਾ ਏ। ਤੇ ਸਾਥੀਓ, ਜਿਹੜੀ ਸਾਡੇ ਚਮੜੀ ਆ ਉਹ ਤੇ ਸੁੱਕੀ ਖਾਰਸ਼ ਰਹਿਣੀ ਸ਼ੁਰੂ ਹੋ ਜਾਂਦੀ ਆ। ਸੋ ਇਹ ਵੀ ਇੱਕ fatty liver ਦਾ ਹੀ ਮੇਨ ਕਾਰਨ ਆ। ਤੇ ਸਾਡੀ ਮਾੜੀ ਜਿਹੀ ਵੀ ਜੇ ਸੱਟ ਵੱਜਦੀ ਆ, ਥੋੜਾ ਜਿਹਾ ਵੀ ਕਿਤੇ ਬਾਂਹ ਹੱਥ ਟਕਰਾਉਂਦਾ ਏ, ਤਾਂ ਉਸ ਜਗ੍ਹਾ ਤੇ ਬੜੀ ਜਲਦੀ ਜਿਹੜਾ ਨੀਲ ਪੈ ਜਾਂਦਾ ਏ ਸਾਥੀਓ, ਇਹ ਵੀ fatty liver ਦਾ ਹੀ ਇੱਕ ਸੰਕੇਤ ਆ। ਤੇ ਸਾਡੀ ਸੱਜੀ ਪਸਲੀ ਦੇ ਥੱਲੇ ਇੱਥੇ ਭਾਰੀਪਣ ਰਹਿਣਾ ਸ਼ੁਰੂ ਹੋ ਜਾਂਦਾ, ਦਰਦ ਰਹਿਣਾ ਸ਼ੁਰੂ ਹੋ ਜਾਂਦਾ। ਕਈ ਵਾਰੀ ਅਸੀਂ ਜਦੋਂ ਬਹਿੰਦੇ ਆ, ਸਾਨੂੰ ਐਂ ਲੱਗਦਾ ਜਿਵੇਂ ਇੱਥੇ ਕੁਝ ਅਟਕਦਾ ਹੋਵੇ, ਸਾਨੂੰ ਉਹ ਮਹਿਸੂਸ ਹੁੰਦਾ ਏ। ਸੋ ਇਹ fatty liver ਕਰਕੇ ਹੁੰਦਾ, liver 'ਚ ਸੋਜ ਆ ਜਾਂਦੀ ਆ, liver 'ਚ ਫੈਟ ਜਮ੍ਹਾਂ ਹੋਣੀ ਸ਼ੁਰੂ ਹੋ ਜਾਂਦੀ liver ਦੇ ਸੈੱਲਾਂ ਦੇ ਵਿੱਚ। ਸੋ ਇਹ ਤਾਂ ਸੀਗੇ ਮੁੱਢਲੇ ਲੱਛਣ ਜਿਨ੍ਹਾਂ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਅਲਟਰਾਸਾਊਂਡ ਕਰਾ ਸਕਦੇ ਹਾਂ, ਪਤਾ ਕਰਾ ਸਕਦੇ ਹਾਂ ਵੀ ਸਾਡਾ liver fatty ਆ ਕਿ ਨਹੀਂ। ਸੋ ਆਓ ਹੁਣ ਤਰੀਕੇ ਜਾਣਦੇ ਹਾਂ ਵੀ ਸਾਨੂੰ ਕੀ ਕੀ ਆਪਦੀ ਜ਼ਿੰਦਗੀ 'ਚ ਪਰਿਵਰਤਨ ਲਿਆਉਣੇ ਆ ਜਿਹਦੇ ਨਾਲ ਅਸੀਂ ਆਪਦੇ liver ਨੂੰ ਠੀਕ ਕਰ ਸਕਦੇ ਹਾਂ, ਬੈਕ ਉਹਦੀ ਸਹੀ ਪੋਜੀਸ਼ਨ ਤੇ ਲਿਆ ਸਕਦੇ ਹਾਂ। ਤਾਂ ਸਾਥੀਓ, ਇਹ 'ਚ ਸਾਨੂੰ ਸਭ ਤੋਂ ਪਹਿਲਾ ਜਿਹੜਾ ਕੰਮ ਕਰਨਾ, ਅਸੀਂ ਆਪਦੇ ਭਾਰ ਨੂੰ ਘੱਟ ਕਰਨਾ ਹੈ। ਸੋ ਵਿਗਿਆਨ ਕਹਿੰਦੀ ਆ, ਸਾਇੰਸ ਕਹਿੰਦੀ ਆ, ਜੇ ਸਾਡਾ ਮੰਨ ਲਓ 100 ਕਿਲੋ ਭਾਰ ਆ, ਜੇ ਅਸੀਂ ਉਹਦੇ ਵਿੱਚੋਂ 10 ਕਿਲੋਗ੍ਰਾਮ ਭਾਰ ਨੂੰ ਘਟਾਉਣੇ ਆ ਤਾਂ ਸਾਡਾ ਜਿਹੜਾ fatty liver ਆ ਉਹ ਰਿਵਰਸ ਹੋਣਾ ਸ਼ੁਰੂ ਹੋ ਜਾਂਦਾ ਹੈ। ਇੱਕੋ ਦਮ ਵੀ ਨਹੀਂ ਭਾਰ ਘਟਾਉਣਾ, ਗ੍ਰੈਜੂਅਲੀ ਹੌਲੀ ਹੌਲੀ ਇਹਨੂੰ weight ਨੂੰ ਰਿਡਿਊਸ ਕਰਨਾ ਹੈ, ਭਾਰ ਨੂੰ ਘਟਾਉਣਾ ਹੈ। ਸੋ ਅਸੀਂ ਐਕਸਰਸਾਈਜ਼ ਕਰਨੀ ਆ, ਭਾਰ ਨੂੰ ਕਿਵੇਂ ਘਟਾਉਣਾ, ਅਸੀਂ ਕਸਰਤ ਕਰ ਸਕਦੇ ਹਾਂ। ਕਸਰਤ ਦੇ ਵਿੱਚ ਅਸੀਂ ਸੈਰ ਕਰਨੀ ਆ। ਦੋਸਤੋ, ਸੈਰ ਸਲੋ ਤੁਰਨ ਨਾਲ ਕੁਝ ਨਹੀਂ ਫਰਕ ਪੈਣਾ। ਬ੍ਰਿਸਕ ਵਾਕ ਜਿਹਨੂੰ ਕਹਿੰਦੇ ਆ, ਤੇਜ਼ ਤੇਜ਼ ਤੁਰਨਾ, ਜਿਹਦੇ ਨਾਲ ਸਾਡੀ heart ਰੇਟ ਆ, heart ਬੀਟ ਵੀ ਫਾਸਟ ਹੋਵੇ, ਤੇਜ਼ ਹੋਵੇ, ਸਾਨੂੰ ਪਸੀਨਾ ਆਵੇ। ਸੋ ਇਹਦੇ ਨਾਲ ਸਾਨੂੰ ਫਾਇਦਾ ਮਿਲੂਗਾ। ਇਹਦੇ ਨਾਲ ਨਾਲ ਸਾਈਕਲ ਚਲਾ ਸਕਦੇ ਆ। ਸੋ ਪੁਰਾਣੇ ਜ਼ਮਾਨੇ 'ਚ ਬਜ਼ੁਰਗ ਜਿਹੜੇ ਅੱਜ ਵੀ ਸਾਈਕਲ ਤੇ ਹੀ ਜਾਂਦੇ ਆ, ਆਉਂਦੇ ਜਾਂਦੇ ਆ ਘਰ ਤੋਂ ਬਾਹਰ। ਸੋ ਸਾਈਕਲਿੰਗ ਜੇ ਅਸੀਂ ਰੈਗੂਲਰ ਕਰਦੇ ਆ ਤਾਂ ਇਹਦੇ ਨਾਲ ਵੀ ਸਾਡੀ ਜਿਹੜੀ ਸਿਹਤ ਆ ਸਹੀ ਰਹਿੰਦੀ ਆ, liver ਦੀ ਜਿਹੜੀ ਫੈਟ ਆ ਉਹ ਬਲਦੀ ਆ। ਸੋ ਜਿਹੜੇ ਲੋਕਾਂ ਨੂੰ ਤੈਰਨਾ ਆਉਂਦਾ, ਉਹ ਸਵਿਮਿੰਗ ਕਰ ਸਕਦੇ, ਇਹ ਵੀ ਬੜੀ ਵਧੀਆ ਕਸਰਤ ਆ ਆਪਦੇ ਭਾਰ ਨੂੰ ਘਟਾਉਣ ਵਾਸਤੇ, fatty liver ਨੂੰ ਠੀਕ ਕਰਨ ਵਾਸਤੇ। ਜੋਗਿੰਗ ਕਰ ਸਕਦੇ ਆ, ਹਲਕਾ ਹਲਕਾ ਭੱਜ ਸਕਦੇ ਆ। ਇਹਦੇ ਨਾਲ ਨਾਲ ਤੁਸੀਂ ਅਜਿਹੀ ਕਸਰਤ ਕਰਨੀ ਆ ਜਿਹਦੇ ਨਾਲ ਤੁਹਾਨੂੰ ਪਸੀਨਾ ਵਹੇ, ਤੁਹਾਡੀ heart ਰੇਟ ਤੇਜ਼ ਹੋਵੇ। ਸਾਥੀਓ, ਜੇ ਖਾਣ ਵਾਲੀਆਂ ਚੀਜ਼ਾਂ ਦੀ ਗੱਲ ਕਰੀਏ ਤਾਂ ਹਰੀਆਂ ਸਬਜ਼ੀਆਂ ਖਾਣੀਆਂ, ਪੱਤੇਦਾਰ ਸਬਜ਼ੀਆਂ ਖਾਣੀਆਂ, ਫਰੂਟ ਰੰਗ ਬਰੰਗੇ ਖਾਣੇ ਆ ਜਿਨ੍ਹਾਂ 'ਚ ਐਂਟੀਆਕਸੀਡੈਂਟ ਜ਼ਿਆਦਾ ਹੁੰਦੇ ਆ। ਸੋ ਇਹਦੇ ਨਾਲ ਨਾਲ ਜਿਹੜੀਆਂ ਚੀਜ਼ਾਂ 'ਚ ਟਰਾਂਸ ਫੈਟ ਆ ਜ਼ਿਆਦਾ ਏ, ਸੈਚੂਰੇਟਡ ਫੈਟ ਆ, ਵੈਸੇ ਦੇਸੀ ਘਿਓ 'ਚ ਵੀ ਸੈਚੂਰੇਟਡ ਫੈਟ ਹੁੰਦਾ, ਪਰ ਦੇਸੀ ਘਿਓ ਸਾਨੂੰ ਫਾਇਦੇ ਬਹੁਤ ਦਿੰਦਾ। ਇਸ ਲਈ ਅਸੀਂ ਦਿਨ 'ਚ ਇੱਕ ਤੇ ਦੋ ਦੀ ਗਿਣਤੀ ਜਿਹੜੀ ਚਮਚਿਆਂ ਦੀ, ਉਹ ਅਸੀਂ ਦੇਸੀ ਘਿਓ ਲੈ ਸਕਦੇ ਹਾਂ ਦਿਨ 'ਚ 2 ਚਮਚੇ। ਸੋ ਇਹਦੇ ਨਾਲ ਸਾਡੀ ਫੈਟ ਵੀ ਰਿਡਿਊਸ ਹੁੰਦੀ ਆ ਤੇ ਦੇਸੀ ਘਿਓ ਸਾਨੂੰ ਫਾਇਦੇ ਵੀ ਦਿੰਦਾ ਏ, blood pressure ਨੂੰ ਵੀ ਕੰਟਰੋਲ 'ਚ ਰੱਖਦਾ ਏ। ਤੇ ਸਾਥੀਓ, ਟਰਾਂਸ ਫੈਟ ਕਿਹੜੀਆਂ ਚੀਜ਼ਾਂ 'ਚ ਹੁੰਦਾ? ਜਿਵੇਂ ਆਪਾਂ ਮੰਨ ਲਓ ਬਾਹਰ ਗਏ ਆ ਮਾਰਕੀਟ, ਤਾਂ ਉੱਥੇ ਪਕੌੜੇ ਅਸੀਂ ਕਿਸੇ ਦੁਕਾਨ ਤੋਂ ਖਰੀਦ ਲੈਂਦੇ ਆ, ਸਮੋਸੇ ਖਰੀਦ ਲੈਂਦੇ ਆ, ਤਾਂ ਉਹ ਤੁਸੀਂ ਕੜਾਹੀ ਚੈੱਕ ਕਰਿਓ, ਉਸ ਕੜਾਹੀ 'ਚ ਤੇਲ ਕਾਲੇ ਰੰਗ ਦਾ ਹੋਇਆ ਪਿਆ ਹੁੰਦਾ। ਸੋ ਜਦੋਂ ਅਸੀਂ ਕਿਸੇ ਤੇਲ ਨੂੰ, ਭਾਵੇਂ ਉਹ ਸਰ੍ਹੋਂ ਦਾ ਏ, ਉਹਨੂੰ ਅਸੀਂ ਵਾਰ-ਵਾਰ ਉਬਾਲਦੇ ਆ ਤਾਂ ਉਹਦੇ ਵਿੱਚ ਟਰਾਂਸ ਫੈਟ ਬਣਨੇ ਸ਼ੁਰੂ ਹੋ ਜਾਂਦੇ ਆ, ਇੱਕ ਕਾਲਾ ਰੰਗ ਆਉਣਾ ਸ਼ੁਰੂ ਹੋ ਜਾਂਦਾ ਹੈ। ਸੋ ਜਿਹੜਾ ਸਾਡੀ ਸਿਹਤ ਵਾਸਤੇ ਕਹਿ ਲਓ ਵੀ ਕਿਸੇ ਜ਼ਹਿਰੀਲੀ ਚੀਜ਼ ਤੋਂ ਘੱਟ ਨਹੀਂਗਾ, ਬਹੁਤ ਹੀ ਜ਼ਹਿਰੀਲਾ ਹੈ। ਉਹ ਤੇਲ ਸਾਡੇ ਦਿਲ ਨੂੰ ਖਰਾਬ ਕਰ ਦਿੰਦਾ ਏ, ਸਾਡੇ liver ਨੂੰ ਡੈਮੇਜ ਕਰ ਦਿੰਦਾ ਏ। fatty liver ਉਸੇ ਕਰਕੇ ਹੀ ਆਉਂਦਾ ਏ। ਸੋ ਕਦੇ ਵੀ ਬਾਹਰ ਦੀਆਂ ਚੀਜ਼ਾਂ ਨਾ ਖਾਓ, ਬਾਹਰ ਦੇ ਪਕੌੜੇ, ਸਮੋਸੇ। ਜੇ ਤੁਹਾਡਾ ਦਿਲ ਕਰਦਾ ਵੀ ਹੈ ਇਹ ਚੀਜ਼ਾਂ ਖਾਣ ਨੂੰ ਕਦੇ ਕਦਾਈ, ਤਾਂ ਘਰ ਚ ਆਪਦੇ ਬਣਾ ਕੇ ਤਾਜ਼ੇ ਸਰ੍ਹੋਂ ਦੇ ਤੇਲ ਨਾਲ, ਜਿਹੜਾ ਤੁਸੀਂ ਆਪ ਕਢਾਇਆ ਹੋਵੇ, ਉਸ ਤੇਲ ਦੇ ਨਾਲ ਹੀ ਇਹ ਚੀਜ਼ਾਂ ਘਰੇ ਬਣਾਓ ਤੇ ਖਾਓ। ਕਿਉਂਕਿ ਬਾਹਰੋਂ ਜੇ ਤੁਸੀਂ ਖਾਓਗੇ, ਇਹ ਤੁਸੀਂ ਸਮੋਸੇ ਪਕੌੜੇ ਨਹੀਂ ਖਾ ਰਹੇ, ਸਿੱਧਾ ਜ਼ਹਿਰ ਹੀ ਖਾ ਰਹੇ ਆ। ਸੋ ਇਹ ਟਰਾਂਸ ਫੈਟ ਆ, ਇਹ ਤੁਹਾਡੇ ਹੌਲੀ ਹੌਲੀ ਦਿਲ ਨੂੰ ਡੈਮੇਜ ਕਰ ਦੂਗਾ ਤੇ ਤੁਹਾਡੇ liver ਨੂੰ ਵੀ ਡੈਮੇਜ ਕਰਨ ਦੀ ਇਹ ਤਾਕਤ ਰੱਖਦਾ ਹੈ। ਸੋ ਬਾਹਰ ਦੀਆਂ ਚੀਜ਼ਾਂ ਨੂੰ ਬਿਲਕੁਲ ਸਾਨੂੰ ਬੰਦ ਕਰ ਦੇਣਾ ਚਾਹੀਦਾ।
ਇਹਦੇ ਨਾਲ ਨਾਲ ਸਾਥੀਓ, ਫਿਸ਼, ਮੱਛੀ ਬਹੁਤ ਹੀ ਵਧੀਆ ਹੈ ਸਾਡੇ liver ਦੀ ਫੈਟ ਨੂੰ ਗਾਇਬ ਕਰਨ ਵਾਸਤੇ, ਸਾਡੇ liver ਵਾਸਤੇ। ਮੱਛੀ ਦੇ ਵਿੱਚ ਬੜੇ ਵਧੀਆ ਫੈਟ ਪਾਏ ਜਾਂਦੇ ਆ, ਜਿਹੜੇ ਸਾਡੇ ਕੋਲੇਸਟ੍ਰੋਲ ਨੂੰ ਵੀ ਘੱਟ ਕਰਦੇ ਆ। ਓਮੇਗਾ 3 fatty ਐਸਿਡ ਹੁੰਦੇ ਆ, ਵਿਟਾਮਿਨ ਡੀ ਵੀ ਬਹੁਤ ਵਧੀਆ ਹੁੰਦਾ ਮੱਛੀ, ਸਾਡੇ ਦਿਲ ਦੀ ਸਿਹਤ ਨੂੰ ਵੀ ਵਧੀਆ ਬਣਾਉਂਦੇ, ਮੇਨ ਸਾਡੇ liver ਲਈ ਬਹੁਤ ਵਧੀਆ ਹੈ। ਸੋ ਮੱਛੀ ਦੇ ਪਕੌੜੇ ਖਾਣ ਦੀ ਬਜਾਏ ਤੁਸੀਂ ਇਹਨੂੰ ਘਰੇ ਹੀ ਬੇਕ ਕਰ ਲਓ, ਇਹਦੀ ਸਬਜ਼ੀ ਬਣਾ ਲਓ, ਇਹ ਵਧੀਆ ਰਹੂਗਾ। ਇਹਦੇ ਨਾਲ ਨਾਲ ਚਿਕਨ ਵੀ ਹਫ਼ਤੇ 'ਚ ਇੱਕ ਵਾਰੀ ਜ਼ਰੂਰ ਖਾਓ। ਚਿਕਨ 'ਚ ਵੀ ਜਿਹੜੇ ਪ੍ਰੋਟੀਨ ਹੁੰਦੇ ਆ, ਚਿਕਨ ਵੀ ਸਾਡੇ liver ਦੀ ਫੈਟ ਨੂੰ ਗਾਇਬ ਕਰਨ ਲਈ ਬਹੁਤ ਹੀ ਵਧੀਆ ਚੀਜ਼ ਆ। ਸੋ ਦੋਸਤੋ, ਇਹ ਤਾਂ ਸੀਗੀਆਂ ਖਾਣ ਵਾਲੀਆਂ ਚੀਜ਼ਾਂ। ਇਹਦੇ ਨਾਲ ਨਾਲ ਸਲਾਦ ਜ਼ਿਆਦਾ ਖਾਣਾ ਹੈ। ਰੋਟੀ ਦੇ ਨਾਲ ਤੁਹਾਡਾ ਘੱਟੋ ਘੱਟ 50% ਸਲਾਦ ਹੋਣਾ ਚਾਹੀਦਾ ਹੈ, ਜੇ ਤੁਸੀਂ ਆਪਦੇ liver ਨੂੰ ਸਹੀ ਕਰਨਾ ਚਾਹੁੰਦੇ ਆ। ਸੋ ਸਲਾਦ ਜ਼ਿਆਦਾ ਖਾਓ, ਸਲਾਦ ਤੁਹਾਡਾ ਰੰਗ ਬਰੰਗਾ ਹੋਵੇ, ਜਿਹਦੇ ਨਾਲ ਤੁਹਾਨੂੰ ਜ਼ਿਆਦਾ ਫਾਇਦਾ ਮਿਲੂਗਾ। ਸੋ ਤੇਲ ਜੇ ਵੇਖੀਏ ਤਾਂ ਓਲਿਵ ਆਇਲ ਬਹੁਤ ਵਧੀਆ ਏ, ਸਰੋਂ ਦਾ ਤੇਲ ਬਹੁਤ ਵਧੀਆ, ਪਰ ਜੇ ਤੁਸੀਂ ਘਰੇ ਕਢਾਇਆ ਹੋਵੇ ਆਪਦੀ ਸਰੋਂ ਦਾ। ਸੋ ਕਿਉਂਕਿ ਬਾਜ਼ਾਰ ਦੇ ਅੱਜ ਕੱਲ ਪ੍ਰੋਸੈਸਡ ਤੇਲ ਹੁੰਦੇ ਆ, ਪ੍ਰੋਸੈਸਿੰਗ ਕੀਤੀ ਹੁੰਦੀ ਆ, ਪਤਾ ਨਹੀਂ ਕਿਹੜੇ ਕਿਹੜੇ ਕੈਮੀਕਲ ਪਾ ਕੇ ਉਹਨਾਂ ਨੂੰ ਬਣਾਇਆ ਜਾਂਦਾ ਏ, ਰਿਫਾਈਨ ਕੀਤੇ ਹੁੰਦੇ ਆ। ਤੇ ਰਿਫਾਈਨਡ ਦਾ ਬਿਲਕੁਲ ਨਾ ਇਸਤੇਮਾਲ ਕਰੋ, ਇਹ ਵੀ ਜ਼ਹਿਰ ਆ ਸਾਡੇ ਦਿਲ ਵਾਸਤੇ। ਸੋ ਇਹਨੂੰ ਪ੍ਰੋਸੈਸ ਕੀਤਾ ਹੁੰਦਾ, ਪਤਾ ਨਹੀਂ ਇਹ 'ਚ ਕਿਹੜੇ ਕਿਹੜੇ ਕੈਮੀਕਲ ਬਣੇ ਹੁੰਦੇ ਆ। ਸੋ ਆਓ ਹੁਣ ਅਸੀਂ ਜਾਣਦੇ ਹਾਂ ghrelu ਚੀਜ਼ਾਂ ਜਿਹੜੀਆਂ ਸਾਡੇ liver ਨੂੰ ਸਹੀ ਕਰਨਗੀਆਂ, ਕੁਝ ਨੁਸਖੇ ਉਹਨਾਂ ਬਾਰੇ ਜਾਣਦੇ ਹਾਂ। ਦੋਸਤੋ, ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ, ਇਸ ਦਾ ਫਾਇਦਾ ਹੋ ਜੇ। ਸੋ ਪਹਿਲਾ ਜੇ ਤਰੀਕਾ ਅਸੀਂ ਵੇਖੀਏ ਆਪਦੇ liver ਨੂੰ ਸਹੀ ਕਰਨ ਵਾਸਤੇ, ghrelu ਦਵਾਈ ਜਿਹਨੂੰ ਅਸੀਂ ਮੰਨਦੇ ਹਾਂ, ਉਹ ਹੈਗਾ ਏ ਸੇਬ ਦਾ ਸਿਰਕਾ। ਦਿਨ 'ਚ ਅਸੀਂ ਇੱਕ ਚਮਚੇ ਤੋਂ ਸ਼ੁਰੂਆਤ ਕਰੋ, ਵੱਡੇ ਗਲਾਸ ਪਾਣੀ ਦੇ ਵਿੱਚ ਇਹਨੂੰ ਘੋਲ ਕੇ ਪੀਣਾ ਹੈ। ਹੌਲੀ ਹੌਲੀ ਤੁਸੀਂ ਇੱਕ ਚਮਚੇ ਤੋਂ ਦੋ ਚਮਚਿਆਂ ਤੇ ਵੀ ਜਾ ਸਕਦੇ ਆ, ਪਰ ਇੱਕੋ ਦਮ ਨਾ ਦੋ ਚਮਚੇ ਲਓ, ਤੇਜ਼ਾਬ ਬਣ ਸਕਦਾ ਹੈ, ਤੁਹਾਨੂੰ ਇਹ ਸੂਟ ਨਹੀਂ ਕਰਨਾ। ਸੋ ਇੱਕ ਚਮਚੇ ਤੋਂ ਸ਼ੁਰੂ ਕਰੋ। ਸੇਬ ਦੇ ਸਿਰਕੇ 'ਚ ਐਸੀਟਿਕ ਐਸਿਡ ਹੁੰਦਾ ਜਿਹੜਾ, ਉਹ ਸਾਡੇ liver ਦੀ ਸਿਹਤ ਨੂੰ ਸਹੀ ਰੱਖਣ ਦੀ ਤਾਕਤ ਰੱਖਦਾ। Liver 'ਚੋਂ ਫੈਟ ਆ, ਫੈਟ ਸੈੱਲ ਆ, ਉਹਨਾਂ ਨੂੰ ਬਰਨ ਕਰਦਾ ਏ, ਫੈਟ ਨੂੰ ਬਾਲਦਾ ਏ, ਤੇ ਹੌਲੀ ਹੌਲੀ ਸਾਡਾ liver ਉਹ ਜਿਹੜਾ ਠੀਕ ਹੋਣਾ ਸ਼ੁਰੂ ਹੋ ਜਾਂਦਾ। ਸੋ ਇਹ ਵਰਤਣਾ ਕਿਵੇਂ ਆ? ਖਾਣਾ ਖਾਣ ਤੋਂ ਘੱਟੋ ਘੱਟ ਅੱਧਾ ਘੰਟਾ ਪਹਿਲਾਂ ਇਹਦਾ ਸੇਵਨ ਕਰੋ, ਸੇਬ ਦੇ ਸਿਰਕੇ ਦਾ। ਦਿਨ 'ਚ ਦੋ ਵਾਰ ਜ਼ਰੂਰ ਕਰੋ, ਤਾਂ ਹੀ ਫਾਇਦਾ ਮਿਲੂਗਾ। ਇੱਕ ਵਾਰ ਦੁਪਹਿਰ ਦੇ ਖਾਣੇ ਤੋਂ ਅੱਧਾ ਘੰਟਾ ਪਹਿਲਾਂ ਤੇ ਇੱਕ ਵਾਰ ਰਾਤ ਦੇ ਖਾਣੇ ਤੋਂ ਅੱਧਾ ਘੰਟਾ ਪਹਿਲਾਂ। ਇਹਦਾ ਜ਼ਰੂਰ ਸੇਵਨ ਕਰਕੇ ਇੱਕ ਮਹੀਨਾ ਵੇਖੋ, ਜਿਨ੍ਹਾਂ ਨੂੰ fatty liver ਆ, ਉਸ ਤੋਂ ਬਾਅਦ ਬੇਸ਼ੱਕ ਤੁਸੀਂ ਟੈਸਟ ਕਰਾ ਕੇ ਵੇਖ ਲਿਓ, ਤੁਹਾਨੂੰ ਜ਼ਰੂਰ ਫਰਕ ਪਊਗਾ fatty liver ਤੋਂ। ਤੇ ਸਾਥੀਓ, ਅਗਲੀ ਜਿਹੜੀ ਚੀਜ਼ ਆ ਸਾਡੇ liver ਵਾਸਤੇ ਬਹੁਤ ਹੀ ਵਧੀਆ, ਉਹ ਹੈਗਾ ਏ ਲੈਮਨ ਦਾ ਜੂਸ, ਨਿੰਬੂ ਦਾ ਰਸ।
ਦੋਸਤੋ, ਨਿੰਬੂ ਦਾ ਰਸ ਜਦੋਂ ਅਸੀਂ ਲੈਂਦੇ ਆ ਤਾਂ ਸਾਡੇ liver ਚੋਂ ਉਹ ਇੱਕ ਐਂਜ਼ਾਈਮ ਪੈਦਾ ਕਰਾਉਂਦਾ ਹੈ, ਗਲੂਟਾਥਾਇਓਨ। ਇਹ ਜਿਹੜਾ ਐਂਜ਼ਾਈਮ ਆ, ਜਦੋਂ ਇਹ liver 'ਚ ਪੈਦਾ ਹੁੰਦਾ ਜ਼ਿਆਦਾ ਮਾਤਰਾ 'ਚ, ਤਾਂ ਉਹ liver ਨੂੰ ਆਪਣੇ ਆਪ ਹੀ ਰਿਕਵਰ ਕਰਨਾ ਸ਼ੁਰੂ ਕਰ ਦਿੰਦਾ। Liver 'ਚੋਂ ਜਿੰਨੇ ਵੀ ਟੌਕਸਿਨਸ ਆ, ਉਹਨਾਂ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੰਦਾ, ਫਲੱਸ਼ ਆਊਟ ਕਰਨਾ ਸ਼ੁਰੂ ਕਰ ਦਿੰਦਾ ਤੇ liver ਦੀ ਫੈਟ ਨੂੰ ਵੀ ਬਾਲਦਾ, ਕਿਉਂਕਿ ਨਿੰਬੂ ਦੇ ਰਸ ਦੇ ਵਿੱਚ ਵਿਟਾਮਿਨ ਸੀ ਤੇ ਐਂਟੀਆਕਸੀਡੈਂਟ ਬਹੁਤ ਵਧੀਆ ਪਾਏ ਜਾਂਦੇ ਆ। ਸਾਡੇ liver ਦੀ ਸੋਜ ਨੂੰ, ਇਨਫਲੇਮੇਸ਼ਨ ਨੂੰ ਵੀ ਜਿਹੜਾ ਨਿੰਬੂ ਦਾ ਪਾਣੀ ਉਹ ਘੱਟ ਕਰਦਾ। ਪਰ ਅਸੀਂ ਕੀ ਕਰਦੇ ਆ? ਸਿਰਫ ਦਿਨ 'ਚ ਇੱਕ ਵਾਰੀ ਪੀਂਦੇ, ਫਿਰ ਕਹਿੰਦੇ ਸਾਨੂੰ ਫਾਇਦਾ ਤਾਂ ਹੋਇਆ ਨਹੀਂ, ਡਾਕਟਰ ਸਾਹਿਬ ਨੇ ਦੱਸਿਆ ਸੀ ਨਿੰਬੂ ਦਾ ਪਾਣੀ ਪੀਓ। ਸੋ ਫਾਇਦਾ ਕਿਵੇਂ ਹੋਊਗਾ ਦੋਸਤੋ? ਘੱਟੋ ਘੱਟ ਤਿੰਨ ਵਾਰੀ ਅਸੀਂ ਨਿੰਬੂ ਦਾ ਪਾਣੀ ਪੀਣਾ ਦਿਨ 'ਚ, ਤਾਂ ਹੀ ਲਾਭ ਮਿਲੂਗਾ। ਤੇ ਘੱਟੋ ਘੱਟ ਇਹਨੂੰ 3 ਹਫ਼ਤੇ ਵਰਤ ਕੇ ਵੇਖੋ, ਫੇਰ ਹੀ ਫਾਇਦਾ ਮਿਲੂਗਾ। ਸੋ ਖਾਣਾ ਖਾਣ ਤੋਂ ਅੱਧਾ ਘੰਟਾ, ਘੰਟਾ ਪਹਿਲਾਂ ਵੀ ਪੀ ਸਕਦੇ ਆ, ਖਾਣਾ ਖਾਣ ਤੋਂ ਅੱਧਾ ਘੰਟਾ, ਘੰਟਾ ਬਾਅਦ ਚੋਂ ਵੀ ਇਹਨੂੰ ਤੁਸੀਂ ਪੀ ਸਕਦੇ ਆ। ਸੋ ਘੱਟੋ ਘੱਟ ਦਿਨ 'ਚ ਇਹਦਾ ਤਿੰਨ ਵਾਰੀ ਵਰਤੋਂ ਕਰੋ, ਤਾਂ ਹੀ ਇਸ ਨਿੰਬੂ ਦੇ ਰਸ ਤੋਂ, ਨਿੰਬੂ ਤੋਂ ਸਾਨੂੰ, ਲੈਮਨ ਤੋਂ ਫਾਇਦਾ ਮਿਲੂਗਾ। ਸੋ ਦੋਸਤੋ, ਅਗਲੀ ਜਿਹੜੀ ਚੀਜ਼ ਆ ਸਾਡੇ liver ਦੀ ਸਿਹਤ ਨੂੰ ਵਧੀਆ ਬਣਾਉਂਦੀ, ਉਹ ਹੈਗੀ ਗ੍ਰੀਨ ਟੀ। ਦੋਸਤੋ, ਗ੍ਰੀਨ ਟੀ ਵਿੱਚ ਬੜੇ ਵਧੀਆ ਐਂਟੀਆਕਸੀਡੈਂਟ ਹੁੰਦੇ ਆ, ਜਿਹੜੇ ਕੈਟਾਕਾਈਨਸ ਨਾਮ ਦੇ ਐਂਟੀਆਕਸੀਡੈਂਟ ਪਾਏ ਜਾਂਦੇ, ਜਿਹੜੇ ਸਾਡੇ liver ਲਈ ਬਹੁਤ ਵਧੀਆ ਹੈ। Liver ਚੋਂ ਟੌਕਸਿਨਸ ਨੂੰ ਬਾਹਰ ਕੱਢਦੇ ਆ, liver ਦੀ ਸੋਜ ਨੂੰ ਘੱਟ ਕਰਦੇ, ਇਨਫਲੇਮੇਸ਼ਨ ਨੂੰ ਘੱਟ ਕਰਦੇ ਆ। ਤੇ ਹੋਰ ਵਧੀਆ ਗੱਲ ਹੈ ਵੀ ਸਾਡੇ weight ਨੂੰ ਵੀ ਰਿਡਿਊਸ ਕਰਦੀ ਜਿਹੜੀ ਗ੍ਰੀਨ ਟੀ ਆ। ਸੋ ਗ੍ਰੀਨ ਟੀ ਵੀ ਸਾਨੂੰ ਦਿਨ 'ਚ 2 ਤੋਂ 3 ਕੱਪ ਜ਼ਰੂਰ ਪੀਣੇ ਚਾਹੀਦੇ ਆ। ਸੋ ਜਿਹੜੇ ਮੈਂ ਨੁਸਖੇ ਦੱਸ ਰਿਹਾ, ਇਹਨਾਂ 'ਚੋਂ ਕੋਈ ਵੀ ਦੋ ਚੀਜ਼ਾਂ ਤੁਸੀਂ ਵਰਤ ਲਿਓ ਲਗਾਤਾਰ, ਤੁਹਾਨੂੰ ਵਧੀਆ ਰਹੂਗਾ। ਪੂਰੀਆਂ ਸਾਰੀਆਂ ਚੀਜ਼ਾਂ ਵੀ ਵਰਤਣ ਦੀ ਲੋੜ ਨਹੀਂ। ਸੋ ਗ੍ਰੀਨ ਟੀ ਜੇ ਤੁਸੀਂ ਵਰਤਣੀ ਆ, ਦਿਨ 'ਚ 2 ਤੋਂ 3 ਜਿਹੜੇ ਇਹਦੇ ਕੱਪ ਆ, ਉਹ ਜ਼ਰੂਰ ਪੀਣੇ ਆ। ਸੋ ਇਹਦੇ ਨਾਲ ਵੀ ਸਾਡੇ liver ਦੀ ਜਿਹੜੀ ਸਿਹਤ ਆ, ਉਹ ਵਧੀਆ ਰਹਿੰਦੀ ਆ। Liver ਹੌਲੀ ਹੌਲੀ ਬੈਕ ਪੋਜੀਸ਼ਨ ਤੇ ਆਉਂਦਾ, ਸਹੀ ਹੁੰਦਾ। ਤੇ ਸਾਥੀਓ, ਅਗਲੀ ਚੀਜ਼ ਆ ਜਿਹੜੀ liver ਲਈ ਵਧੀਆ, ਉਹ ਹੈਗੀ ਹਲਦੀ। ਹਲਦੀ ਵੀ ਸਾਡੇ liver ਲਈ ਬਹੁਤ ਵਧੀਆ। ਇਹ 'ਚ ਕਰਕਿਊਮਿਨ ਨਾਂ ਦਾ ਅਜਿਹਾ ਪਦਾਰਥ ਹੁੰਦਾ ਜਿਹੜਾ ਐਂਟੀ ਇਨਫਲੇਮੇਟਰੀ ਗੁਣ ਰੱਖਦਾ, ਸਾਡੇ liver ਦੀ ਸਿਹਤ ਲਈ ਵਧੀਆ। Liver ਦੀ ਇਨਫਲੇਮੇਸ਼ਨ, ਸੋਜ ਨੂੰ ਵੀ ਠੀਕ ਕਰਦਾ, liver ਚੋਂ ਫੈਟ ਉਹਨੂੰ ਬਾਲਦੀ ਆ ਹਲਦੀ। ਸੋ ਹਲਦੀ ਅਸੀਂ ਕਿਵੇਂ ਵਰਤਣੀ ਆ? ਇਹਦਾ 1/4 ਚਮਚ ਲੈਣਾ ਹੈ, ਉਹਨੂੰ ਅਸੀਂ ਪਾਣੀ ਦੇ ਵਿੱਚ ਘੋਲ ਕੇ ਪੀਣੀ ਆ ਰਾਤ ਨੂੰ ਸੌਣ ਤੋਂ ਪਹਿਲਾਂ। ਜੇ ਤੁਸੀਂ ਦੁੱਧ ਨਾਲ ਲੈਣੀ ਆ, ਪਾਣੀ 'ਚ ਤੁਹਾਨੂੰ ਨਹੀਂ ਵਧੀਆ ਲੱਗਦੀ, ਤਾਂ ਇੱਕ ਗੱਲ ਦਾ ਧਿਆਨ ਰੱਖਣਾ ਵੀ ਉਹ ਦੁੱਧ ਗਾਂ ਦਾ ਹੋਵੇ। ਮੱਝ ਦੇ ਦੁੱਧ ਨਾਲ ਹਲਦੀ ਨਹੀਂ ਪੀਣੀ, ਗਾਂ ਦੇ ਦੁੱਧ ਨਾਲ ਹੀ ਹਮੇਸ਼ਾ ਹਲਦੀ ਦਾ ਸੇਵਨ ਕਰਨਾ। ਤੇ ਇੱਕ ਚੁਟਕੀ ਵਿੱਚ ਕਾਲੀ ਮਿਰਚ ਪਾ ਲਓ, ਤਾਂ ਜੋ ਜਿਹੜਾ ਇਹਦੇ ਵਿਚਲਾ ਪਦਾਰਥ ਆ ਕਰਕਿਊਮਿਨ, ਉਹਦੀ ਜਿਹੜੀ ਸੈਂਸਿਟੀਵਿਟੀ ਥੋੜ੍ਹੀ ਜਿਹੀ ਹੋਰ ਵੱਧ ਜਾਂਦੀ ਆ, ਤਾਂ ਹੀ ਉਹ ਅਬਜ਼ੌਰਬ ਹੋ ਪਾਉਂਦਾ ਸਾਡੀਆਂ ਅੰਤੜੀਆਂ 'ਚ, ਜਦੋਂ ਅਸੀਂ ਕਾਲੀ ਮਿਰਚ ਨਾਲ ਪਾਉਂਦੇ ਆ।
ਕਿਉਂਕਿ ਕਾਲੀ ਮਿਰਚ ਪੈਪਰਿਨ ਹੁੰਦਾ ਏ। ਸੋ ਪੈਪਰਿਨ ਜੇ ਜਾਊਗਾ ਹਲਦੀ ਦੇ ਨਾਲ ਤਾਂ ਹੀ ਕਰਕੂਮਿਨ ਆ ਜਿਹੜਾ ਹਲਦੀ ਵਿਚਲਾ ਉਹ ਅੰਤੜੀਆਂ ਦੁਆਰਾ ਸੋਖਿਆ ਜਾਂਦਾ। ਸੋ ਹਲਦੀ ਕੱਲੀ ਵੀ ਕੰਮ ਨਹੀਂ ਕਰਦੀ, ਉਹਦੇ ਨਾਲ ਹਮੇਸ਼ਾ ਜਿਹੜੀ ਕਾਲੀ ਮਿਰਚ ਆ ਥੋੜੀ ਜਿਹੀ, ਉਹ ਜ਼ਰੂਰ ਅਸੀਂ ਨਾਲ ਪੀਣੀ ਆ। ਇਸ ਤੋਂ ਬਾਅਦ ਸਾਥੀਓ, ਪਪੀਤਾ ਬਹੁਤ ਵਧੀਆ ਫਰੂਟ ਆ ਸਾਡੇ liver ਦੀ ਸਿਹਤ ਨੂੰ ਵਧੀਆ ਬਣਾਉਣ ਵਾਸਤੇ। ਸਾਡੇ liver ਚੋਂ ਐਂਜ਼ਾਈਮਸ ਆ ਵਧੀਆ, ਉਹਨਾਂ ਨੂੰ ਸਕਰੀਟ ਕਰਾਉਂਦਾ, ਫਿਰ liver ਆਪਣੇ ਆਪ ਹੀ ਆਪਦੇ ਆਪ ਨੂੰ ਠੀਕ ਕਰਨਾ ਸ਼ੁਰੂ ਕਰ ਦਿੰਦਾ, ਫੈਟ ਨੂੰ ਬਾਲਣਾ ਸ਼ੁਰੂ ਕਰ ਦਿੰਦਾ। ਤੇ ਪਪੀਤੇ ਦੀ ਹੋਰ ਖਾਸੀਅਤ, ਜਿਹੜੇ ਇਹਦੇ ਵਿਚਲੇ ਬੀ ਹੁੰਦੇ ਕਾਲੇ ਰੰਗ ਦੇ, ਉਹਨਾਂ ਨੂੰ ਅਸੀਂ ਸੁਕਾ ਕੇ ਉਹਨਾਂ ਦਾ ਪਾਊਡਰ ਬਣਾ ਲੈਣਾ ਹੈ। ਉਸ ਤੋਂ ਬਾਅਦ ਇਹਨਾਂ ਦੇ ਜਿਹੜਾ ਅਸੀਂ ਪਾਊਡਰ ਬਣਾਇਆ ਹੈ, ਉਹਦਾ ਅੱਧਾ ਅੱਧਾ ਚਮਚਾ ਅਸੀਂ ਕਹਿ ਲਓ ਸਵੇਰੇ ਪੀਣਾ ਹੈ, ਨਿਰਨੇ ਕਾਲਜੇ ਪਾਣੀ ਨਾਲ ਪੀਣਾ ਅੱਧਾ ਚਮਚਾ। ਸੋ ਪਪੀਤੇ ਦੇ ਬੀਜ ਆ, ਇਹ ਵੀ ਸਾਡੇ liver ਦੀ ਸਿਹਤ ਨੂੰ ਸਹੀ ਕਰਦੇ ਆ, liver ਨੂੰ ਰਿਕਵਰ ਕਰਦੇ ਆ। ਪਪੀਤੇ ਤੋਂ ਬਾਅਦ ਸਾਥੀਓ, ਬਲੈਕ ਕਾਫੀ। ਜਿਹੜੀ ਕਾਫੀ ਆ, ਉਹਨੂੰ ਅਸੀਂ ਦੁੱਧ ਨਾਲ ਪੀ ਲੈਂਦੇ ਆ ਤੇ ਇਸ ਤੋਂ ਅਸੀਂ ਫਾਇਦੇ ਭਾਲਦੇ ਆ। ਸਾਥੀਓ, ਦੁੱਧ ਦੇ ਨਾਲ ਜੇ ਅਸੀਂ ਕਾਫੀ ਪੀਵਾਂਗੇ, ਇਹ ਤੋਂ ਬੈਨੀਫਿਟਸ ਨਹੀਂ ਮਿਲਦੇ। ਸੋ ਹਮੇਸ਼ਾ ਕਾਫੀ ਬਲੈਕ ਪੀਓ ਤੇ ਬਿਨਾਂ ਚੀਨੀ ਤੋਂ ਪੀਓ, ਇਹਦੇ ਵਿੱਚ ਚੀਨੀ ਨਾ ਮਿਲਾਓ। ਪੀਣ 'ਚ ਥੋੜਾ ਔਖਾ ਲੱਗੂਗਾ, ਪਰ ਹੌਲੀ ਹੌਲੀ ਤੁਹਾਡੀ ਹੈਬਿਟ ਬਣ ਜੂ, ਆਦਤ ਬਣ ਜੂਗੀ, ਕਿਉਂਕਿ ਜਿਹੜੀ ਬਲੈਕ ਕਾਫੀ ਆ, ਇਹ ਵੀ ਤੁਹਾਡੇ liver ਨੂੰ ਸਾਫ਼ ਕਰਦੀ ਆ, liver ਦੀ ਸਿਹਤ ਵਧੀਆ ਬਣਾਉਂਦੀ ਆ। ਸੋ ਦਿਨ ਦੇ ਵਿੱਚ ਘੱਟੋ ਘੱਟ ਦੋ ਵਾਰੀ ਜਿਹੜਾ ਬਲੈਕ ਕਾਫੀ ਦਾ ਇਸਤੇਮਾਲ ਕਰੋ। ਤੁਹਾਡਾ ਸਾਰਿਆਂ ਦਾ ਧੰਨਵਾਦ ਜਿਹੜੇ ਵੀਡੀਓ ਨੂੰ ਲਗਾਤਾਰ ਵੇਖ ਰਹੇ ਆ। ਸੋ ਬਹੁਤ ਬਹੁਤ thanks ਤੇ ਇਹਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਹੋਰ ਭੈਣ ਭਰਾਵਾਂ ਤੱਕ ਵੀ ਇਹ ਜਾਣਕਾਰੀ ਪਹੁੰਚੇ। ਅਗਲੀ ਚੀਜ਼ ਅਸੀਂ ਜਿਹਦੀ ਗੱਲ ਕਰਦੇ ਹਾਂ,
ਉਹ ਹੈਗਾ ਏ ਲਸਣ। ਦੋਸਤੋ, ਲਸਣ ਸਾਡੀ ਸਿਹਤ ਲਈ ਬਹੁਤ ਫਾਇਦੇ ਰੱਖਦਾ। ਲਸਣ ਦੇ ਵਿੱਚ ਐਲੀਸਨ ਨਾਂ ਦਾ ਜਿਹੜਾ ਪਦਾਰਥ ਹੁੰਦਾ, ਉਹਦੇ ਕਰਕੇ ਸਾਨੂੰ ਸਾਰੇ ਫਾਇਦੇ ਮਿਲਦੇ। ਸਾਡੇ liver ਨੂੰ ਸਾਫ਼ ਕਰਦਾ ਏ, liver ਚੋਂ ਉਹ ਐਂਜ਼ਾਈਮ ਸਕਰੀਟ ਕਰਾਉਂਦਾ ਏ ਜਿਹਦੇ ਨਾਲ liver ਆਪਣੇ ਆਪ ਆਪਦੀ ਰਿਕਵਰੀ ਕਰਨ ਲੱਗ ਜਾਂਦਾ। ਸੋ ਲਸਣ fatty liver ਵਾਸਤੇ ਵੀ ਬਹੁਤ ਵਧੀਆ ਤੇ ਜਿਨ੍ਹਾਂ ਦਾ blood pressure ਵੱਧਦਾ ਏ, ਉਹਨਾਂ ਲਈ ਵੀ ਲਸਣ ਬਹੁਤ ਵਧੀਆ ਏ। ਸਾਡੇ ਬੀਪੀ ਨੂੰ ਵੀ ਘੱਟ ਕਰਦਾ ਏ। ਇਹਦੇ ਨਾਲ ਨਾਲ ਸਾਡੇ ਜਿਹੜਾ ਮਾੜਾ ਕੋਲੈਸਟਰੋਲ ਆ, ਜਿਹਨੂੰ ਅਸੀਂ LDL ਕਹਿ ਦਿੰਦੇ ਆ, ਇਹ ਉਹਨੂੰ ਘੱਟ ਕਰਦਾ ਕਿਉਂਕਿ ਇਹਦੇ ਵਿੱਚ ਐਲੀਸਨ ਪਾਇਆ ਜਾਂਦਾ। ਤੇ ਇਹਦੇ ਨਾਲ ਨਾਲ HDL ਜਿਹੜਾ ਸਾਡਾ ਚੰਗਾ ਕੋਲੈਸਟਰੋਲ ਆ, ਇਹ ਉਹਨੂੰ ਵਧਾਉਂਦਾ ਏ। ਸੋ ਲਸਣ ਸਾਡੇ ਦਿਲ ਦੀ ਸਿਹਤ ਲਈ ਵੀ ਬਹੁਤ ਵਧੀਆ ਏ। ਸੋ ਜਿਨ੍ਹਾਂ ਨੂੰ fatty liver ਆ, ਉਹ ਵੀ ਜ਼ਰੂਰ ਲਸਣ ਦਾ ਇਸਤੇਮਾਲ ਕਰਨ। ਪਰ ਇਹਨੂੰ ਇਸਤੇਮਾਲ ਕਰਨ ਦਾ ਸਹੀ ਤਰੀਕਾ ਇਹੀ ਆ ਵੀ ਇਹਨੂੰ ਬਰੀਕ ਬਰੀਕ ਪਹਿਲਾਂ ਕੱਟ ਲਓ, ਉਸ ਤੋਂ ਬਾਅਦ ਇਹਨੂੰ 10 ਤੋਂ 15 ਮਿੰਟ ਵਾਸਤੇ ਰੱਖੋ, ਕਿਉਂਕਿ ਜਦੋਂ ਅਸੀਂ ਇਸ ਤਰ੍ਹਾਂ ਕਰਦੇ ਹਾਂ ਤਾਂ ਇਹਦੇ ਵਿਚਲਾ ਜਿਹੜਾ ਐਲੀਸਨ ਆ, ਉਹ ਹੋਰ ਐਕਟੀਵੇਟ ਹੋ ਜਾਂਦਾ ਏ, ਤਾਂ ਇਸ ਤੋਂ ਬਾਅਦ ਸਾਨੂੰ ਜ਼ਿਆਦਾ ਫਾਇਦੇ ਦਿੰਦਾ ਏ। ਸੋ ਇਸ ਤੋਂ ਬਾਅਦ ਇਹਦਾ ਸੇਵਨ ਕਰੋ। ਇਹਨੂੰ ਚਬਾ ਕੇ ਹੌਲੀ ਹੌਲੀ ਸਵੇਰੇ ਨਿਰਨੇ ਕਾਲਜੇ ਖਾਲੀ ਪੇਟ ਪਾਣੀ ਦੇ ਨਾਲ ਲਓ, ਤੁਹਾਨੂੰ ਇਹ ਸਾਰੇ ਲਸਣ ਵਿਚਲੇ ਫਾਇਦੇ ਮਿਲਣਗੇ, ਬੈਨੀਫਿਟਸ ਮਿਲਣਗੇ।
ਤੇ ਦੋਸਤੋ, ਅਗਲੀ ਜਿਹੜੀ ਚੀਜ਼ ਸਾਡੇ liver ਲਈ ਵਧੀਆ, ਉਹ ਹੈਗੀ ਆ ਹਰੀਆਂ ਜਿਹੜੀਆਂ ਸਬਜ਼ੀਆਂ ਤੁਹਾਨੂੰ ਦਿਖਾਈ ਦੇ ਰਹੀਆਂ ਏ, ਇਹ ਕਰੂਸੀਫਿਰਸ ਵੈਜੀਟੇਬਲ ਦੀ ਸ਼੍ਰੇਣੀ ਚ ਆਉਂਦੀਆਂ, ਜਿਵੇਂ ਪਾਲਕ ਹੋ ਗਈ, ਸਾਗ ਹੋ ਗਿਆ, ਫਿਰ ਫੁੱਲ ਗੋਭੀ ਹੋ ਗਈ, ਬੰਦ ਗੋਭੀ ਹੋ ਗਈ, ਬਰੋਕਲੀ ਵੀ ਇਸੇ ਸ਼੍ਰੇਣੀ 'ਚ ਆ ਜਾਂਦੀ ਆ। ਸੋ ਇਹਨਾਂ ਦੇ ਵਿੱਚ ਅਜਿਹੇ ਪਦਾਰਥ, ਅਜਿਹੇ ਕਹਿ ਲਓ ਐਂਟੀਆਕਸੀਡੈਂਟ ਪਾਏ ਜਾਂਦੇ ਆ ਜਿਹੜੇ ਸਾਡੇ liver ਦੀ ਸਿਹਤ ਲਈ ਬਹੁਤ ਵਧੀਆ ਏ। ਸਾਡੇ fatty liver ਨੂੰ ਠੀਕ ਕਰਨ ਦੀ ਤਾਕਤ ਰੱਖਦੀਆਂ ਇਹ ਸਬਜ਼ੀਆਂ। ਸੋ ਇਹਨਾਂ ਦੇ ਸੇਵਨ ਨਾਲ ਵੀ fatty liver ਠੀਕ ਹੁੰਦਾ। ਤੇ ਦੋਸਤੋ, ਅਗਲੀ ਜਿਹੜੀ ਚੀਜ਼ ਆ ਉਹ ਹੈਗੀ ਆ
ਔਲਾ। ਦੋਸਤੋ, ਔਲੇ 'ਚ ਵਿਟਾਮਿਨ ਸੀ ਬਹੁਤ ਵਧੀਆ ਹੁੰਦਾ ਏ। ਸੋ ਜਿਹੜਾ ਵਿਟਾਮਿਨ ਸੀ ਦਾ ਮੇਨ ਸਰੋਤ ਆ, ਉਹ ਔਲਾ ਹੀ ਹੁੰਦਾ ਏ। ਸੋ ਆ ਵੀ ਸੁਣ ਕੇ ਜਾਇਓ, ਬਸ ਆਪਾਂ ਵੀਡੀਓ ਦਾ ਅਖੀਰ ਐਂਡ ਹੀ ਕਰਨ ਲੱਗੇ ਆ। ਸੋ ਔਲੇ ਨੂੰ ਅਸੀਂ ਕਿਵੇਂ ਵਰਤਣਾ ਏ? ਦੋਸਤੋ, ਔਲੇ ਦਾ ਜਿਹੜਾ ਜੂਸ ਆ ਉਹਨੂੰ ਬਣਾਉਣਾ ਅਸੀਂ। ਦੋ ਮੀਡੀਅਮ ਸਾਈਜ਼ ਦੇ ਔਲੇ ਲੈ ਲਓ, ਉਹਨਾਂ ਨੂੰ ਛੋਟੇ-ਛੋਟੇ ਕੱਟ ਕੇ ਅਸੀਂ ਮਿਕਸੀ ਗ੍ਰਾਈਂਡਰ ਵਿੱਚ ਉਹਨਾਂ ਨੂੰ ਗ੍ਰਾਈਂਡ ਕਰ ਲਓ, ਉਹਨਾਂ ਦਾ ਜੂਸ ਕੱਢ ਲਓ। ਉਸ ਤੋਂ ਬਾਅਦ ਇਹ ਜੂਸ ਵਿੱਚੋਂ ਤੁਸੀਂ 2 ਚਮਚੇ ਵੱਡੇ ਗਲਾਸ ਪਾਣੀ 'ਚ ਮਿਲਾਉਣੇ ਆ ਤੇ ਉਹਨਾਂ ਦਾ ਸੇਵਨ ਕਰਨਾ ਸਵੇਰੇ ਨਿਰਣੇ ਕਾਲਜੇ ਖਾਲੀ ਪੇਟ। ਸੋ ਔਲੇ ਵੀ ਸਾਡੇ liver ਦੀ ਸਿਹਤ ਨੂੰ ਵਧੀਆ ਬਣਾਉਂਦੇ ਆ, liver ਨੂੰ ਤੰਦਰੁਸਤ ਕਰਨ ਸਾਡੀ ਸਹਾਇਤਾ ਕਰਦੇ ਆ। ਸੋ ਸਾਥੀਓ, ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਭੇਜਿਓ ਤਾਂ ਜੋ ਸਾਰਿਆਂ ਦਾ ਫਾਇਦਾ ਹੋਵੇ, ਸਾਰਿਆਂ ਦਾ ਭਲਾ ਹੋਵੇ। ਸੋ ਅੱਜ ਤੁਹਾਨੂੰ liver ਬਾਰੇ ਜਾਣਕਾਰੀ ਦੇਣੀ ਸੀ, ਸੋ ਆ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸੋ ਇਜਾਜ਼ਤ ਦਿਓ, ਧੰਨਵਾਦ।